ਬੜੀ ਦੇ ਵਿੱਚ ਤੁਹਾਡੇ ਕੋਲ ਕਿਸੇ ਨੇ ਬੜੀ ਇੱਥੇ ਪਹੁੰਚਣਾ ਹੋਵੇ ਮਸ਼ੀਨ ਲੈਣ ਵਾਸਤੇ ਹਨਾ, ਤਾਂ ਕੋਈ ਬਰਨਾਲੇ ਤੋਂ, ਬਠਿੰਡੇ ਤੋਂ, ਕਿਸੇ ਵੀ ਏਰੀਏ ਦੇ ਵਿੱਚੋਂ ਕਿਸੇ ਨੇ ਆਉਣਾ ਹੋਵੇ ਤਾਂ ਤੁਹਾਡੇ ਕੋਲ ਕਿੱਦਾਂ ਪਹੁੰਚ ਕਰ ਸਕਦੇ ਨੇ?
ਹਾਂਜੀ,
ਆਪਣਾ ਫੋਨ ਨੰਬਰ, ਐਡਰੈਸ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਆਪਣਾ ਜਿਹੜਾ ਮੰਨ ਲਓ ਫੋਨ ਨੰਬਰ ਹੈ ਜੀ 62844 01237। ਉਹ ਵੀ ਅਸੀਂ ਮੰਨ ਕੇ ਚਲੋ ਵੀ ਜੇ ਕੋਈ ਪੁਰਾਣੀ ਮਸ਼ੀਨ ਕੋਈ ਵੀ ਕਸਟਮਰ ਸਾਨੂੰ ਕਟਵਾਉਣੀ ਚਾਹੁੰਦਾ, ਅਸੀਂ ਉਹਨੂੰ ਕੱਟ ਦਿਆਂਗੇ, ਕੱਟ ਕੇ ਉਹਨੂੰ ਨਵੀਂ ਮਸ਼ੀਨ ਮੰਨ ਲਓ ਦੇ ਦਿੰਦੇ ਹਾਂ।
ਜੀ।
ਉਹਦੇ ਲਈ ਸਾਡੀ ਸਪੈਸ਼ਲ ਆਫਰ ਇਹ ਹੋਊਗੀ ਜੀ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਸਾਡੇ ਤੱਕ ਪਹੁੰਚ ਕਰਦਾ, ਆ ਕੇ ਸਾਨੂੰ ਕੋਈ ਤੁਹਾਡਾ ਸਕਰੀਨਸ਼ਾਟ ਵਗੈਰਾ ਦਿਖਾਉਂਦਾ, ਤਾਂ ਉਹਨੂੰ ਅਸੀਂ 50 ਲੀਟਰ ਤੇਲ ਮੰਨ ਲਓ ਮਸ਼ੀਨ 'ਚ ਪਾ ਕੇ ਦੇਵਾਂਗੇ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਮਨਪ੍ਰੀਤ ਕੌਰ। ਲੋ ਵੀ ਮਿੱਤਰੋ, ਅੱਜ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਵੀਡੀਓ ਆ ਉਹਨਾਂ ਕਿਸਾਨ ਭਰਾਵਾਂ ਲਈ ਜਿਹੜੇ ਮਸ਼ੀਨਾਂ ਨੂੰ ਵੇਚਣਾ ਜਾਂ ਖਰੀਦਣਾ ਚਾਹੁੰਦੇ ਆ, ਜਿਹੜੀਆਂ ਪੁਰਾਣੀਆਂ ਮਸ਼ੀਨਾਂ ਨੂੰ ਜਾਂ ਵੇਚਣਾ ਚਾਹੁੰਦੇ ਆ ਜਾਂ ਖਰੀਦਣਾ ਚਾਹੁੰਦੇ ਆ, ਉਹਨਾਂ ਲਈ ਇਹ ਬਹੁਤ ਹੀ ਖਾਸ ਵੀਡੀਓ ਆ। ਤੇ ਦੂਜੀ ਗੱਲ ਖਾਸ ਉਹਨਾਂ ਭਰਾਵਾਂ ਲਈ ਆ ਜਿਹੜੇ ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਕੰਮ ਹੈ ਨਹੀਂ, ਬਾਹਰ ਨੂੰ ਮੁਲਕਾਂ ਨੂੰ ਜਿਹੜਾ ਅੰਨਾ ਰੁਪਈਆ ਲਾ ਕੇ ਜਾਂਦੇ ਆ ਕਿ ਬਾਹਰ ਅਸੀਂ ਡਾਲਰ ਕਮਾਉਣ ਜਾਣਾ ਆ, ਪੈਸਾ ਕਮਾਉਣ ਜਾਣਾ ਆ ਤੇ ਇੰਡੀਆ ਦੇ ਵਿੱਚ ਸਾਡੇ ਕੰਮ ਹੈ ਨਹੀਂ। ਇਹ ਵੀਡੀਓ ਉਹਨਾਂ ਲਈ ਖਾਸ ਆ। ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੀ। ਮੇਰੇ ਨਾਲ ਬਾਠ ਕੰਬਾਈਨ ਸੇਲਜ਼ ਗਰੁੱਪ ਦੇ ਜਿਹੜੇ ਮਾਲਕ ਨੇ ਉਹ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਇਹ ਸਾਰੀ ਗੱਲਬਾਤ ਕਰਾਂਗੇ ਕਿ ਇੱਥੋਂ ਕਿਹੜੀਆਂ-ਕਿਹੜੀਆਂ ਮਸ਼ੀਨਾਂ ਕਿਹੜੀ-ਕਿਹੜੀ ਕੰਪਨੀ ਦੀਆਂ ਮਿਲਦੀਆਂ ਨੇ, ਕੀ ਕੀ ਪ੍ਰੋਸੈਸ ਹੈਗਾ। ਆਪਾਂ ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਠਾਕ ਹੋ ਵੀਰੇ? ਬਹੁਤ ਵਧੀਆ ਲੱਗਿਆ ਕਿ ਆਪਣੇ ਇੰਡੀਆ ਦੇ ਵਿੱਚ SHERPUR ਦੇ ਨੇੜੇ ਪਿੰਡਾਂ ਦੇ ਵਿੱਚ ਤੁਸੀਂ ਕੰਮ ਸਟਾਰਟ ਕੀਤਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲਾਂ ਤਾਂ ਉਹਨਾਂ ਵੀਰਾਂ ਲਈ ਇਹ ਵੀਡੀਓ ਖਾਸ ਆ। ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੇ ਕਹਿੰਦੇ ਆ ਕਿ ਇੰਡੀਆ ਦੇ ਵਿੱਚ ਕੰਮ ਹੀ ਹੈ ਨਹੀਂ, ਬਾਹਰ ਨੂੰ ਇੰਨਾ ਇੰਨਾ ਜਿਹੜਾ ਪੈਸਾ ਲਾ ਕੇ ਹਨਾ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਇੱਥੇ?
ਅਸੀਂ ਆਪਣੇ ਜਿਹੜਾ ਯੂਥ ਆ ਜੀ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ ਦੇਖੋ, ਆਪਾਂ ਆਪਣਾ ਦੇਸ਼ ਛੱਡ ਕੇ ਆਪਾਂ ਬਾਹਰਲੇ ਦੇਸ਼ਾਂ 'ਚ ਜਾ ਕੇ ਕੰਮ ਕਰਦੇ ਹਾਂ।
ਜੀ ਬਿਲਕੁਲ।
ਚਲੋ ਹਰ ਇੱਕ ਬੰਦੇ ਦਾ ਪੇਸ਼ਾ ਵੀ ਹੈ, ਸ਼ੌਂਕ ਵੀ ਹੈ, ਪਰ ਇੱਥੇ ਰਹਿ ਕੇ ਵੀ ਆਪਾਂ ਬਹੁਤ ਕੁਝ ਕਰ ਸਕਦੇ ਹਾਂ।
ਬਿਲਕੁਲ।
ਜੇਕਰ ਇੰਡੀਆ 'ਚ ਆਪਾਂ ਕੋਈ ਵੀ ਆਪਣਾ ਬਿਜ਼ਨਸ ਸਟਾਰਟ ਕਰਦੇ ਹਾਂ ਜਾਂ ਕੋਈ ਆਪਾਂ ਆਪਦਾ ਕਾਰੋਬਾਰ ਆਪਣਾ ਆਪਣੇ ਪੱਧਰ ਤੇ ਖੜੇ ਹੋਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਵੀ ਇਹਨਾਂ ਚੀਜ਼ਾਂ ਚੋਂ ਗੁਜ਼ਰੇ ਹਾਂ।
ਹੂੰ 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 ਬਿਲਕੁਲ। ਹੂੰ
ਅਸੀਂ ਵੀ ਚਾਹੁੰਦੇ ਸੀ ਵੀ ਅਸੀਂ ਵੀ ਵਿਦੇਸ਼ਾਂ 'ਚ ਜਾਈਏ, ਪਰ ਚਲੋ ਪ੍ਰਮਾਤਮਾ ਨੇ ਸਾਡਾ ਇੱਥੋਂ ਦਾ ਦਾਣਾ ਪਾਣੀ ਲਿਖਿਆ, ਤਾਂ ਅਸੀਂ ਇੱਥੇ ਹੀ ਮੰਨ ਲਓ ਰਹਿ ਕੇ ਆਪਣਾ ਕਾਰੋਬਾਰ ਸਟਾਰਟ ਕੀਤਾ।
ਹੂੰ ਹੂੰ ਜੀ। ਚਲੋ ਵਧੀਆ। ਅੱਛਾ ਵੀਰੇ, ਜਿੱਦਾਂ ਵਿਸ਼ਾਲ 435 ਹਨਾ, ਤੇ ਕਾਫੀ ਤਰ੍ਹਾਂ ਦੀਆਂ KS, ਕਾਫੀ ਤਰ੍ਹਾਂ ਦੀਆਂ ਜਿਹੜੀਆਂ ਮਸ਼ੀਨਾਂ ਨੇ ਇੱਥੇ ਖੜੀਆਂ ਨੇ, ਇਹ ਤੇ ਕਿਹੜੀ ਕਿਹੜੀ ਕੰਪਨੀ ਦੀਆਂ ਕੀ ਕੀ ਪ੍ਰੋਸੈਸ ਆ ਵੀਰੇ ਇਹਨਾਂ ਦਾ?
ਹਾਂਜੀ ਹਾਂਜੀ। ਇਹਨਾਂ 'ਚ ਜੀ ਮਸ਼ੀਨਾਂ ਜਿਵੇਂ ਹੁਣ ਵਿਸ਼ਾਲ ਦੀ ਕੰਬਾਈਨ ਹੈ, ਇਹ 2019 ਮਾਡਲ ਹੈ, ਇਹ ਸਾਡੇ ਕੋਲੇ ਸੇਲ ਵਾਸਤੇ ਹੈ।
ਜੀ। ਓਕੇ। ਹੂੰ
KS ਦੀ ਮਸ਼ੀਨ ਹੈ ਜੀ 9300, ਇਹ 2021 ਮਾਡਲ ਹੈ, ਇਹ ਵੀ ਸਾਡੇ ਕੋਲੇ ਸੇਲ ਵਾਸਤੇ ਹੈ।
ਜੀ। ਹੂੰ ਓਕੇ। ਹੂੰ
ਅੱਗੇ ਕਰਤਾ ਆਪਣੇ ਗੁਰਦਿਆਲ ਹੈ ਜੀ,
ਜੀ।
ਇਹ ਗੁਰਦਿਆਲ 2024 ਮਾਡਲ ਹੈ ਜੀ, ਸੀਜ਼ਨ ਵਾਲੀ ਹੈ।
ਜੀ ਜੀ।
ਇੱਕ ਸੀਜ਼ਨ ਇਹਦਾ ਲੱਗਿਆ ਹੈ।
ਓਕੇ।
ਇਹ ਮਸ਼ੀਨ ਮੰਨ ਕੇ ਚਲੋ ਇਹ ਵੀ ਸੇਲ ਵਾਸਤੇ ਹੈ। ਅੱਗੇ ਕਰਤਾਰ ਹੈ।
ਜੀ।
ਕਰਤਾਰ 2022 ਮਾਡਲ ਹੈ। ਇਹ ਵੀ ਆਪਣੇ ਕੋਲੇ ਸੇਲ ਵਾਸਤੇ ਹੈ।
ਜੀ।
ਇਦੋਂ ਬਾਅਦ ਆਪਣੇ ਕੋਲੇ ਜੱਸੀ ਮਸ਼ੀਨ ਆ ਜੀ, 2024 ਮਾਡਲ।
ਜੀ।
ਇਹ ਆਪਣੇ ਕੋਲੇ ਤਿੰਨ ਕੰਬਾਈਨਾਂ ਇੱਕ ਸੀਜ਼ਨ ਵਾਲੀਆਂ ਨੇ।
ਓਕੇ।
ਇਹ ਵੀ ਆਪਣੇ ਕੋਲੇ ਸੇਲ ਵਾਸਤੇ ਨੇ।
ਜੀ ਜੀ।
ਇਹਨਾਂ ਤੋਂ ਇਲਾਵਾ ਆਪਣੇ ਕੋਲੇ ਨਿਊ ਵੀ ਮਿਲ ਜਾਣਗੀਆਂ।
ਓਕੇ।
ਆਪਣੇ ਕੋਲੇ ਗੁਰਦਿਆਲ ਦੀ ਕੰਬਾਈਨ ਨਿਊ ਬ੍ਰਾਂਡ ਉਹ ਵੀ ਮਿਲਣਗੀਆਂ।
ਓਕੇ।
ਜੱਸੀ ਦੀਆਂ ਵੀ ਮਿਲਣਗੀਆਂ ਜੀ।
ਜੀ।
ਹਰਜੀਤ ਵੀ ਮਿਲੂ।
ਜੀ।
ਇਹ ਆਪਣੇ ਕੋਲੇ ਤਿੰਨ ਮੰਨ ਲਓ ਕੰਪਨੀਆਂ ਨਾਲ ਆਪਣਾ ਕੰਟੈਕਟ ਆ।
ਜੀ।
ਇਹ ਤਿੰਨੇ ਕੰਪਨੀਆਂ ਨੂੰ ਮੰਨ ਲਓ ਆਪਾਂ ਡੀਲ ਕਰ ਰਹੇ ਹਾਂ ਨੇ ਆਪਣੇ ਨਾਲ।
ਜੀ ਜੀ।
ਇਹ ਅਸੀਂ ਮਸ਼ੀਨਾਂ ਮੰਨ ਲਓ ਸੇਲ ਕਰ ਰਹੇ ਹਾਂਗੇ ਇਹਨਾਂ ਤਿੰਨਾਂ ਦੀਆਂ ਕੰਪਨੀਆਂ ਦੀ।
ਓਕੇ।
ਹਾਂਜੀ।
ਅੱਛਾ ਵੀਰੇ, ਜਿੱਦਾਂ ਕੋਈ ਕਿਸਾਨ ਭਰਾ ਨੇ ਜਾਂ ਕਿਸੇ ਨੇ ਵੀ ਮਸ਼ੀਨ ਖਰੀਦਣੀ ਹੁੰਦੀ ਹੈ ਕੰਪਨੀ ਤੋਂ ਹਨਾ, ਤਾਂ ਕਈ ਕਈ ਮਹੀਨੇ ਉਹਨਾਂ ਨੂੰ ਖੱਜਲ ਖੁਆਰੀ ਕਰਨੀ ਪੈਂਦੀ ਆ। ਕਈ ਕਈ ਮਹੀਨੇ ਉਹਨਾਂ ਨੂੰ ਜਿਹੜੀਆਂ ਮਸ਼ੀਨਾਂ ਮਿਲਦੀਆਂ ਨਹੀਂ।
ਹਾਂਜੀ।
ਤੇ ਤੁਹਾਡੇ ਵੀ ਇੱਥੇ ਕੋਈ ਇਦਾਂ ਦੀ ਬੁਕਿੰਗ
ਸਾਡਾ ਪ੍ਰੋਸੈਸ ਇਹ ਨੇਗੇ ਵੀ ਜਿਹੜਾ ਵੀ ਸਾਡਾ ਕੋਈ ਵੀ ਭਰਾ ਆਪਣਾ ਮਸ਼ੀਨ ਲੈਂਦਾ ਸਾਡੇ ਕੋਲੋਂ, ਜਿਹੜੀ ਡੇਟ ਤੇ ਸਾਡੇ ਕੋਲੇ ਬੁਕਿੰਗ ਹੁੰਦੀ ਆ, ਅਸੀਂ 99%, 1% ਚਾਂਸ ਇਹ ਹੁੰਦਾ ਵੀ ਕਈ ਵਾਰੀ ਕੋਈ ਦਿੱਕਤ ਆ ਜੇ, 99% ਅਸੀਂ ਉਸੇ ਦਿਨ ਤੇ ਡਿਲੀਵਰੀ ਦਿੰਨੇ ਆ।
ਜੀ, ਜੀ, ਓਕੇ।
ਕਈ ਵਾਰੀ ਕਸਟਮਰ ਇੱਕ ਦੋ ਦਿਨ ਲੇਟ ਹੋ ਸਕਦਾ ਹੈ, ਪਰ ਅਸੀਂ ਆਪਣੇ ਮੰਨ ਲਓ ਵਰਕ 'ਚ ਅਸੀਂ ਲੇਟ ਨਹੀਂ, ਸਾਡਾ ਪ੍ਰੋਸੈਸ 100% ਓਕੇ ਹੁੰਦਾ ਹੈ।
ਜੀ, ਪੂਰੇ ਰੈਡੀ ਹੁੰਦੇ। ਜੀ।
ਇਹ ਨਹੀਂ ਹੋਊਗਾ ਸਾਡੇ ਕੋਲੇ ਕੋਈ ਵੀ ਕਿਸੇ ਤਰ੍ਹਾਂ ਦੀ, ਜਿਹੜੀਆਂ ਸਾਡੇ ਕੋਲੇ ਕੰਪਨੀਆਂ ਨੇ, ਕਈ ਬੰਦੇ ਭਰਾ ਸਾਡੇ ਇਹ ਕਹਿ ਦਿੰਦੇ ਨੇਗੇ ਵੀ ਫਲਾਨੀ ਮਸ਼ੀਨ ਸਾਨੂੰ ਜੀ ਲੇਟ ਮਿਲਦੀ ਆ, ਤੁਹਾਡਾ ਕੀ ਪ੍ਰੋਸੈਸ ਆ? ਸਾਡੇ ਕੋਲੇ ਜਿਹੜੀ ਵੀ ਮਸ਼ੀਨ ਤੁਸੀਂ ਨਵੀਂ ਨਿਊ ਲਵੋਗੇ, ਉਹ ਜਿਹੜਾ ਅਸੀਂ ਤੁਹਾਨੂੰ ਟਾਈਮ ਦੇਵਾਂਗੇ ਉਸ ਟਾਈਮ ਤੇ ਅਵੇਲੇਬਲ ਮਿਲੂ।
ਜੀ, ਓਕੇ।
ਹਾਂਜੀ।
ਅੱਛਾ ਵੀਰੇ, ਜਿੱਦਾਂ ਕੰਪਨੀ ਦੇ ਵਿੱਚੋਂ ਕਿਸੇ ਨੇ ਮਸ਼ੀਨ ਖਰੀਦਣੀ ਹੁੰਦੀ ਆ, ਉਹ ਲੋਨ ਵਗੈਰਾ ਵੀ ਕਰ ਦਿੰਦੇ ਨੇ।
ਹਾਂਜੀ।
ਤੁਹਾਡੇ ਕੋਲ ਵੀ ਇਦਾਂ ਦੀ ਕੋਈ ਫੈਸਿਲਿਟੀ ਹੈਗੀ ਆ?
ਹਾਂਜੀ ਹਾਂਜੀ, ਆਪਣੇ ਕੋਲੇ ਵੀ 90% ਲੋਨ ਦੀ ਜੋ ਅੱਜ ਦੇ ਟਾਈਮ 'ਚ ਚੱਲ ਰਿਹਾ ਪ੍ਰੋਸੈਸ 90% ਵਾਲਾ ਜੀ ਸਰਕਾਰੀ ਲੋਨ, ਉਹਦੀ ਸਾਡੇ ਕੋਲੇ ਮੰਨ ਲਓ ਫੈਸਿਲਿਟੀ ਆ।
ਜੀ। ਜੀ,
ਅਸੀਂ ਜੋ ਵੀ ਭਰਾ ਆਪਣਾ ਲੈਣਾ ਚਾਹੁੰਦਾ ਹੈ, ਉਹਦੀ ਜਿੰਨੀ ਕੁ ਸਾਤੋਂ ਹੈਲਪ ਹੁੰਦੀ ਆ ਉਨੀ ਅਸੀਂ ਕਰਦੇ ਆ।
ਜੀ।
ਉਹਨਾਂ ਦਾ ਲੋਨ ਕਰਵਾ ਕੇ ਵੀ ਦੇਈਦਾ।
ਓਕੇ।
ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਸਾਡੇ ਕੋਲੇ ਕੋਈ ਆ ਕੇ ਵਿਜ਼ਿਟ ਕਰ ਸਕਦਾ। ਲੋਨ ਪ੍ਰਤੀ ਕਿਸੇ ਨੇ ਕੋਈ ਸਾਡੇ ਤੋਂ ਡਿਸਕਸ ਕਰਨੀ ਆ, ਸਾਡੇ ਨਾਲ ਕੋਈ ਪੁੱਛਗਿੱਛ ਕਰਨੀ ਆ, ਉਹ ਸਾਡੇ ਨਾਲ ਫੋਨ ਤੇ ਵੀ ਸੰਪਰਕ ਕਰ ਸਕਦਾ।
ਜੀ।
ਹਾਂਜੀ।
ਅੱਛਾ ਵੀਰੇ, ਜਿੱਦਾਂ ਕਿਸੇ ਕੋਲ ਪੁਰਾਣੀਆਂ ਮਸ਼ੀਨਾਂ ਪਈਆਂ ਹੁੰਦੀਆਂ ਨੇ, ਅਗਲਾ ਕਹਿ ਦਿੰਦਾ ਵੀ ਆਪਾਂ ਪੁਰਾਣੀ ਮਸ਼ੀਨ ਦੇ ਕੇ ਹਨਾ ਵਿੱਚ, ਉਹ ਵੀ ਤੁਸੀਂ ਕੱਟਦੇ ਹੋ?
ਕੱਟ ਲੈਂਦੇ ਆ ਜੀ, ਕੱਟ ਲੈਂਦੇ ਆਂਗੇ। ਉਹ ਵੀ ਅਸੀਂ ਮੰਨ ਕੇ ਚਲੋ ਵੀ ਜੇ ਕੋਈ ਪੁਰਾਣੀ ਮਸ਼ੀਨ ਕੋਈ ਵੀ ਕਸਟਮਰ ਸਾਨੂੰ ਕਟਵਾਉਣੀ ਚਾਹੁੰਦਾ, ਅਸੀਂ ਉਹਨੂੰ ਕੱਟ ਦਿਆਂਗੇ, ਕੱਟ ਕੇ ਉਹਨੂੰ ਨਵੀਂ ਮਸ਼ੀਨ ਮੰਨ ਲਓ ਦੇ ਦਿੰਦੇ ਆ।
ਓਕੇ।
ਹਾਂਜੀ।
ਅੱਛਾ ਵੀਰੇ, ਸਾਡੇ ਦਰਸ਼ਕਾਂ ਲਈ ਕੋਈ ਇਦਾਂ ਦੀ ਕੀ ਆਫਰ ਰੱਖੀ ਹੈ ਤੁਸੀਂ, ਜਿਹੜੇ ਸਾਡੀ ਵੀਡੀਓ ਨੂੰ ਦੇਖ ਕੇ ਤੁਹਾਡੇ ਤੱਕ ਸੰਪਰਕ ਕਰਨਗੇ, ਉਹਨਾਂ ਲਈ ਤੁਸੀਂ ਸਪੈਸ਼ਲ ਆਫਰ ਕੀ ਰੱਖੀ ਹੈ?
ਉਹਦੇ ਲਈ ਸਾਡੀ ਸਪੈਸ਼ਲ ਆਫਰ ਇਹ ਹੋਊਗੀ ਜੀ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਸਾਡੇ ਤੱਕ ਪਹੁੰਚ ਕਰਦਾ ਹੈ, ਆ ਕੇ ਸਾਨੂੰ ਕੋਈ ਤੁਹਾਡਾ ਸਕਰੀਨਸ਼ਾਟ ਵਗੈਰਾ ਦਿਖਾਉਂਦਾ ਹੈ, ਤਾਂ ਉਹਨੂੰ ਅਸੀਂ 50 ਲੀਟਰ ਤੇਲ ਮੰਨ ਲਓ ਮਸ਼ੀਨ 'ਚ ਪਾ ਕੇ ਦੇਵਾਂਗੇ।
ਜੀ, ਲਓ ਵੀ ਭਰਾਵੋ, ਬਹੁਤ ਵੱਡੀ ਆਫਰ ਆ। ਜਿਹੜੇ ਸਾਡੀ ਵੀਡੀਓ ਨੂੰ ਦੇਖ ਕੇ ਸ਼ੇਅਰ ਕਰਕੇ ਸਕਰੀਨਸ਼ਾਟ ਇਹਨਾਂ ਭਰਾਵਾਂ ਨੂੰ ਦਿਖਾਉਣਗੇ, ਉਹਨਾਂ ਨੂੰ 50 ਲੀਟਰ ਤੇਲ ਜਿਹੜਾ ਮਸ਼ੀਨ ਦੇ ਵਿੱਚ ਪਾ ਕੇ ਤੋਰਨਗੇ। ਤੇ ਦੂਜੀ ਗੱਲ ਇਹ ਆ ਕਿ ਜਿਹੜੀ ਮਸ਼ੀਨ ਤੁਸੀਂ ਕੰਪਨੀ ਦੇ ਵਿੱਚੋਂ ਖਰੀਦਦੇ ਹੋ, ਉਹਨਾਂ ਲਈ ਖੱਜਲ ਖੁਆਰ ਹੁੰਦੇ ਹੋ, ਤੇ ਇੱਥੇ ਤੁਹਾਨੂੰ ਸੇਮ ਡੇ ਹੀ ਜਿਹੜੀ ਆ ਮਸ਼ੀਨ ਮਿਲ ਜੂਗੀ। ਅੱਛਾ ਵੀਰੇ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਦੇਖੋ, ਜੋ ਵੀ ਭਰਾ ਆਪਣੇ ਇਸ ਕਿੱਤੇ ਨਾਲ ਜੁੜੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਹੋਰ ਵੀ ਕੋਈ ਸਮੱਸਿਆ ਆਉਂਦੀ ਆ, ਕਈ ਵਾਰੀ ਕੋਈ ਫੋਨ ਤੇ ਸਾਡੇ ਨਾਲ ਕੋਈ ਸਾਤੋਂ ਰਾਏ ਲੈਣੀ ਚਾਹੁੰਦਾ ਉਹ ਵੀ ਸਾਡੇ ਨਾਲ ਮੰਨ ਲਓ ਜਿੱਦਾਂ ਮਰਜ਼ੀ ਸਾਨੂੰ ਕਾਲ ਕਰ ਸਕਦੇ ਨੇ।
ਜੀ, ਜੀ, ਓਕੇ।
ਕੱਲਾ ਇਹ ਨਹੀਂ ਵੀ ਅਸੀਂ ਮਸ਼ੀਨਾਂ ਵੇਚਣ ਵਾਸਤੇ ਆ, ਕਈ ਭਰਾ ਆਪਣੇ ਕੋਈ ਮਸ਼ੀਨਾਂ ਦੇ ਰਿਲੇਟਡ ਹੋਰ ਵੀ ਕੋਈ ਆਪਣੇ ਨਾਲ ਮੰਨ ਲਓ ਗੱਲਬਾਤ ਕਰਨੀ ਚਾਹੁੰਦੇ ਨੇ,
ਮੰਨ ਲਓ ਜਿੱਦਾਂ ਕਿਸੇ ਨੇ ਕੰਮ ਸਟਾਰਟ ਕਰਨਾ ਜਾਂ ਕਿਸੇ ਵੀ ਤਰ੍ਹਾਂ ਦੀ ਹਨਾ
ਕੰਮ ਸਟਾਰਟ ਕਰਨਾ ਜਾਂ ਕਿਸੇ ਨੇ ਕੋਈ ਮਸ਼ੀਨ ਦੀ ਮੰਨ ਲਓ ਕੋਈ ਪ੍ਰੋਬਲਮ ਆ ਕਿਸੇ ਨੂੰ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਮੁਰੰਮਤ ਕਰਾਉਣੀ ਆ, ਹਾਂ ਕਿਸੇ ਵੀ ਤਰ੍ਹਾਂ ਦੀ, ਹਾਂ।
ਅਸੀਂ ਉਹਨਾਂ ਦੀ ਵੀ ਹੈਲਪ ਮੰਨ ਲਓ ਆਪਣੇ ਪੱਧਰ ਤੇ ਵਧੀਆ ਮੰਨ ਲਓ ਉਹਨਾਂ ਨੂੰ ਗਾਈਡ ਕਰਦੇ ਹਾਂ।
ਅੱਛਾ ਵੀਰੋ, ਤੁਹਾਡੇ ਲਈ ਵੀਰ ਨੇ ਬਹੁਤ ਵਧੀਆ ਕਿਹਾ ਵਾ ਕਿ ਅਗਰ ਕਿਸੇ ਨੇ ਬਿਜ਼ਨਸ ਸਟਾਰਟ ਕਰਨਾ ਹੋਵੇ ਜਾਂ ਮਸ਼ੀਨ ਦੇ ਸੰਬੰਧ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ ਤਾਂ ਇਹ ਤੁਹਾਨੂੰ ਗਾਈਡ ਕਰਨਗੇ। ਇਹਨਾਂ ਨਾਲ ਤੁਸੀਂ ਉਸ ਵਿਸ਼ੇ ਤੇ ਵੀ ਗੱਲ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਅੱਛਾ ਵੀਰੇ, ਬੜੀ ਦੇ ਵਿੱਚ ਤੁਹਾਡੇ ਕੋਲ ਕਿਸੇ ਨੇ ਬੜੀ ਇੱਥੇ ਪਹੁੰਚਣਾ ਹੋਵੇ ਮਸ਼ੀਨ ਲੈਣ ਵਾਸਤੇ ਹਨਾ, ਤਾਂ ਕੋਈ ਬਰਨਾਲੇ ਤੋਂ, ਬਠਿੰਡੇ ਤੋਂ, ਕਿਸੇ ਵੀ ਏਰੀਏ ਦੇ ਵਿੱਚੋਂ ਕਿਸੇ ਨੇ ਆਉਣਾ ਹੋਵੇ ਤਾਂ ਤੁਹਾਡੇ ਕੋਲ ਕਿੱਦਾਂ ਪਹੁੰਚ ਕਰ ਸਕਦੇ ਨੇ?
ਹਾਂਜੀ,
ਆਪਣਾ ਫੋਨ ਨੰਬਰ, ਐਡਰੈਸ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਆਪਣਾ ਜਿਹੜਾ ਮੰਨ ਲਓ ਫੋਨ ਨੰਬਰ ਹੈ ਜੀ 62844 01237। ਦੂਜਾ ਨੰਬਰ ਹੈ ਜੀ ਆਪਣਾ 88728 31168। ਕੋਈ ਵੀ ਭਰਾ ਆਪਣੇ ਕੋਲੇ ਪਹੁੰਚਣਾ ਚਾਹੁੰਦਾ, ਵਿਜ਼ਿਟ ਕਰਨਾ ਚਾਹੁੰਦਾ, ਉਹ ਆਪਾਂ ਨੂੰ ਫੋਨ ਕਰੇ। ਫੋਨ ਤੇ ਆਪਾਂ ਉਹਨਾਂ ਨੂੰ ਲੋਕੇਸ਼ਨ ਵੀ ਸੈਂਡ ਕਰ ਦਿੰਦੇ ਆਪਣੀ, ਕੋਈ ਉਹਨਾਂ ਨੂੰ ਸਮੱਸਿਆ ਨਹੀਂ ਆਊਗੀ ਪਹੁੰਚਣ 'ਚ।
ਲਓ ਵੀ ਵੀਰੋ, ਜੇ ਅਗਰ ਤੁਸੀਂ ਇੱਥੇ ਪਹੁੰਚਣਾ ਹੋਵੇ ਤਾਂ ਤੁਹਾਨੂੰ ਬਕਾਇਦਾ ਤੁਸੀਂ ਪਹਿਲਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੰਪਰਕ ਤੇ ਤੁਹਾਨੂੰ ਇਹ WhatsApp ਤੇ ਲੋਕੇਸ਼ਨ ਭੇਜਣਗੇ, ਲੋਕੇਸ਼ਨ ਦੇ ਨਾਲ ਤੁਸੀਂ ਇੱਥੇ ਇਹਨਾਂ ਕੋਲ ਵਿਜ਼ਿਟ ਕਰ ਸਕਦੇ ਹੋ। ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਇਹਨਾਂ ਤੋਂ ਪੁੱਛਣੀ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ, ਗਾਈਡ ਇਹ ਤੁਹਾਨੂੰ ਚੰਗੀ ਤਰ੍ਹਾਂ ਕਰਨਗੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਇਹਨਾਂ ਨਾਲ ਕਰਨੀ ਚਾਹੁੰਦੇ ਹੋ ਤਾਂ ਇਹਨਾਂ ਨੇ ਜਿਹੜਾ ਫੋਨ ਨੰਬਰ ਬੋਲਿਆ ਉਹ ਸਾਡੀ ਟੀਵੀ ਸਕਰੀਨ ਤੇ ਚੱਲੂਗਾ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਵੀਡੀਓ ਨੂੰ ਦੇਖ ਕੇ ਜਿਹੜਾ ਵੀ ਆਊਗਾ ਉਹਨਾਂ ਨੂੰ ਇਹਨਾਂ ਨੇ ਦੱਸਿਆ ਕਿ 50 ਲੀਟਰ ਤੇਲ ਉਹ ਮਸ਼ੀਨ ਦੇ ਵਿੱਚ ਪਾ ਕੇ ਭੇਜਣਗੇ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਵੀਰੇ।